ਪਾਕਿਸਤਾਨੀ ਸੂਟ ਦੀ ਦੁਪੱਟਾ ਪਿਓਰ ਦਾ, ਓਰੀਜਨਲ ਪਿਓਰ, ਥੁੱਕ ਲਾ ਕੇ ਚੈੱਕ ਕਰ ਲਓ।
ਨਾ ਭਾਜੀ।
ਰੇਟ ਸਿਰਫ 890, ਪੂਰਾ ਫਰੰਟ ਪ੍ਰਿੰਟ, ਪੂਰੀ ਬੈਕ ਪ੍ਰਿੰਟ, 890 ਰੁਪਏ। ਬਾਟਮ ਨੂੰ ਪਿਓਰ ਕੈਮਰਿਕ ਦੀ, ਸ਼ਰਟ ਨੂੰ ਲਾਈਨਿੰਗ ਨਹੀਂ ਲੱਗੇਗੀ। ਪਹਿਲਾਂ ਕਲਰ ਬਲੈਕ, ਗ੍ਰੇ।
ਗ੍ਰੇ। English grey.
English grey.
English.
ਮੋਤੀਆ ਵਾਈਟ।
ਓਏ ਹੋਏ ਹੋਏ ਹੋਏ। ਭਾਜੀ, ਥੱਲੇ ਦਾ ਕਲਰ ਚੈੱਕ ਕਰੋ।
890 ਰੁਪਈਆ 'ਚ ਪਿਓਰ ਦਾ ਦੁਪੱਟਾ ਜੇ, ਲਾਈਨਿੰਗ ਲਾਉਣ ਦੀ ਲੋੜ ਨਹੀਂ, ਮਸ਼ੀਨ ਵਾਸ਼ੇਬਲ ਕੁਆਲਿਟੀ, ਪਿਓਰ ਦਾ ਦੁਪੱਟਾ, ਬਾਟਮ ਨਾਲ ਪਿਓਰ ਸੌਫਟ ਕੈਮਰਿਕ। ਇੱਕ ਵਾਰੀ ਮੈਂ ਸੂਟ ਦੁਬਾਰਾ ਵਿਖਾਵਾਂ ਪਰ ਆਹ ਦੇਖੋ, ਜੋ ਅੱਗੇ ਪ੍ਰਿੰਟ ਹੈ, ਠੀਕ ਹੈ।
ਭਾਈ, ਥੱਲੇ ਘੇਰਾ ਵੀ ਬੜਾ ਵਧੀਆ ਬਣਿਆ।
ਜੋ ਪਿੱਛੇ ਪ੍ਰਿੰਟ ਹੈ, ਘੇਰਾ ਚੈੱਕ ਕਰਾ ਦੇ।
ਘੇਰਾ ਬਹੁਤ ਪਿਆਰਾ ਬਣਿਆ ਥੱਲੇ ਭਾਜੀ। ਪਾਕਿਸਤਾਨੀ ਸੂਟ ਐਵੇਂ ਤਾਂ ਨਹੀਂ ਕਹਿੰਦੇ ਇਸ ਰੇਟ 'ਚ ਕੀ ਆ ਜਾਣਾ।
ਇਹ ਇੱਕ ਬਾਂਹ ਹੈ, ਇਹ ਦੂਜੀ ਬਾਂਹ ਹੈ। ਔਰ ਸਭ ਤੋਂ ਵੱਡੀ ਗੱਲ ਹੈਗੀ ਹੈ, ਲਾਈਨਿੰਗ ਲਾਉਣ ਦੀ ਲੋੜ ਨਹੀਂ, ਮਸ਼ੀਨ ਵਾਸ਼ੇਬਲ ਕੁਆਲਿਟੀ।
ਔਰ ਦੁਪੱਟਾ ਪਿਓਰ ਦਾ ਚੈੱਕ ਕਰਾ ਕੇ।
ਪੰਜਾਬੀਆਂ ਦਾ ਪਿਓਰ ਦਾ ਦੁਪੱਟਾ ਹੈਗਾ ਜੀ 240।
ਚੈੱਕ ਕਰਕੇ।
ਬੋਲਡ ਪ੍ਰਿੰਟ ਹੈ, ਸੁਪਰ ਬੋਲਡ ਪ੍ਰਿੰਟ ਐਂਡ ਦੁਪੱਟਾ ਯਾਰ ਮਲਮਲ ਦਾ ਲੱਗ ਗਿਆ। ਪੂਰਾ ਸੌਫਟ ਕੰਮ ਹੈਂਡ ਦਾ, ਸੌਫਟ ਕਾਟਨ, ਬਾਟਮ ਨਾਲ ਕੈਮਰਿਕ ਪ੍ਰਿੰਟ ਦੀ। ਇਹ ਸੂਟ ਹੈਗਾ ਹੈ, ਕੋਈ ਝੂਠ ਨਹੀਂ, 790 ਰੁਪਏ ਦਾ। ਪ੍ਰੀਮੀਅਮ ਕਾਟਨ ਹੈ, 49 ਪਲੱਸ ਲੰਬਾਈ ਬਣੇਗੀ। ਜਮਾਂ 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 ਘੈਂਟ ਸੂਟ ਹੈ। ਕਢਾਈ ਚੈੱਕ ਕਰਾ ਦੇ, ਘੇਰਾ ਚੈੱਕ ਕਰਾ ਦੇ, ਲਾਈਨਿੰਗ ਲਾਉਣ ਦੀ ਲੋੜ ਨਹੀਂ, ਸੀ ਥਰੂ ਜ਼ੀਰੋ, 790 ਰੁਪਏ, ਜੈਟ ਬਲੈਕ ਕਲਰ। ਪਹਿਲਾ ਕਲਰ ਜੈਟ ਬਲੈਕ ਪ੍ਰਿੰਟ ਇੱਕ ਇਹ ਜੇ, ਇੱਕ ਪ੍ਰਿੰਟ ਇਹ ਜੇ। ਅਸੀਂ ਪ੍ਰਿੰਟ ਵਾਈਜ਼ ਡਿਜ਼ਾਈਨ ਦਾ ਆਰਡਰ ਨਹੀਂ ਲੈਣਾ, ਜਿਹੜਾ ਮਰਜ਼ੀ ਔਰ ਸਿਰਫ ਸੂਟ ਤੇ ਟਿਕ ਮਾਰਨੀ ਹੈ, ਸੂਟ ਭੇਜਾਂਗੇ ਰੰਗ ਦਾ, ਮਤਲਬ ਇਹ ਤੇ ਇਹ ਪ੍ਰਿੰਟ ਆਰਡਰ ਨਹੀਂ ਹੋ ਸਕਦਾ। 790 ਰੁਪਏ, 4XL, 5XL, 6XL ਤੱਕ ਸੂਟ ਬਣੇਗਾ। ਔਰ ਇੱਕ ਵਾਰੀ ਕਢਾਈ ਦਾ ਸਟਾਈਲ ਚੈੱਕ ਕਰਾ ਦੇ। ਇਹ ਸੂਟ ਉਹੀ ਆਰਡਰ ਕਰੇ ਜਿਹਨੇ ਰੋਜ਼ ਪਾਣਾ ਹੈ ਤੇ ਰੋਜ਼ ਧੋਣਾ ਹੈ। ਤੇ ਦੁਪੱਟੇ ਦੀ ਲੰਬਾਈ ਹੋਏਗੀ ਖੁੱਲੀ ਡੁੱਲੀ, ਦੁਪੱਟਾ ਪੂਰਾ ਮਲ ਦਾ ਹੈ। ਔਰ ਦੁਪੱਟੇ ਦਾ weight zero, zero, zero weight ਦੁਪੱਟੇ ਦਾ। ਹੈਗੀ ਜੇ ਨੈਗੇਟਿਵ ਪੋਜ਼ਿਟਿਵ, ਇਹ ਬੜੇ ਪਿਆਰੀ ਪ੍ਰਿੰਟਿੰਗ ਹੈ, 2x2 cambric soft ਦੇ ਉੱਤੇ ਬੈਕ ਪ੍ਰਿੰਟ ਹੈ, ਬਾਟਮ ਨਾਲ ਪਿਓਰ ਕੈਮਰਿਕ ਦੀ। ਲੈ ਚੁੰਨੀ ਖੋਲੋ।
ਦੁਪੱਟਾ ਪਿਓਰ ਦੇਸੀ ਘਿਓ।
ਪਿਓਰ ਪੰਜਾਬੀਆਂ ਵਾਲਾ।
ਦੇਸੀ ਘਿਓ ਭਾਜੀ।
ਠੀਕ ਹੈ, ਸੂਟ ਸਿਰਫ 990 ਦਾ। ਜਿਹਨੂੰ ਚਾਹੀਦੀ ਨਾ ਲਾਈਫ, ਜਿਹਨੂੰ ਚਾਹੀਦੀ ਹੈ ਸਾਦਗੀ, ਉਹ ਆਰਡਰ ਕਰ ਲੈਣ। ਕਲਰ ਖੋਲੋ।
ਬਿਲਕੁਲ ਇੰਗਲਿਸ਼ ਕਲਰ ਚ।
ਇੰਗਲਿਸ਼ ਪਿੰਕ।
ਔਰ ਕਹਿੰਦੇ ਕਿ ਨਾ ਸਿੰਪਲ ਸੋਬਰ, ਆ ਜੇ ਸਿੰਪਲ ਸੋਬਰ।
ਕਢਾਈ ਕਢੂਈ ਕੁਛ ਨਹੀਂ, ਸਿਰਫ ਜਿਹਨੂੰ ਰੋਜ਼ ਪਾਣਾ ਹੈ, ਰੋਜ਼ ਧੋਣਾ ਹੈ। ਯੈਲੋ। ਮਤਲਬ ਇਹ ਸੂਟ ਸਾਡੇ ਵਿਸ਼ਵਾਸ ਤੇ ਉਹ ਆਰਡਰ ਕਰੇ ਜਿਹਨੂੰ ਸਿਰਫ ਲੁੱਕ ਚਾਹੀਦੀ ਹੈ ਸਾਦਗੀ, ਕਪੜਾ ਚਾਹੀਦਾ ਹੀਰਾ ਤੇ ਸਰੀਰ ਵਾਸਤੇ ਠੰਡਾ ਕਪੜਾ ਚਾਹੀਦਾ, ਦੁਪੱਟਾ ਪੰਜਾਬੀਆਂ ਦਾ ਪਿਓਰ ਚਾਹੀਦਾ ਹੈ ਔਰ ਸਭ ਤੋਂ ਵੱਡੀ ਗੱਲ ਮਸ਼ੀਨ ਵਾਸ਼ੇਬਲ ਕਪੜਾ ਚਾਹੀਦਾ।
ਜਿਵੇਂ teacher, doctor and doctor and suit ਉਹਨਾਂ ਵਾਸਤੇ ਡੇਲੀ ਪਾਓ, ਡੇਲੀ ਧੋਵੋ, ਅਲੱਗ ਜਿਹੀ ਚੀਜ਼ ਹਟ ਕੇ।
ਕੁਝ ਸਿੰਪਲ ਸੋਬਰ ਪੰਜਾਬੀਆਂ ਵਾਲਾ ਸਮਾਨ, ਪੰਜਾਬੀਆਂ ਵਾਲਾ ਕਪੜਾ, 990 ਪਿਓਰ ਸਮਾਨ। ਕੈਮਰਿਕ ਦੇ ਉੱਤੇ ਵੀ ਸ਼ੇਪ ਪਫ ਦਾ ਗਲਾ, ਘੇਰਾ ਕਢਾਈ ਕਰਕੇ, ਲੈਸ ਦਾ ਕੰਮ ਕਰਕੇ।
ਭਾਜੀ, ਬੋਤਲ ਨਹੀਂ ਖੁੱਲਦੀ ਪਈ।
ਭਾਜੀ, ਗੁੱਤ ਨਹੀਂ ਖੁੱਲ੍ਹਦੀ ਪਈ।
ਉਹ ਭਰਾਵਾ, ਦੁਪੱਟਾ ਹੁੰਦਾ ਈ, ਤੁਸੀਂ ਸਾਰੇ ਮੇਰੇ ਕੋਲ
ਭਾਜੀ, ਗੁੱਤ ਜੇ, ਉਹ ਆਹ ਵੇਖੋ, ਆਹ ਵੇਖੋ ਭਾਜੀ।
ਅੱਛਾ ਕਰੋ, ਇਹ ਦੁਪੱਟਾ ਪਰੇ ਕਰੋ। ਇਹ ਦੁਪੱਟਾ ਆਂਦਾ ਵਾ, ਹਾਈ ਫਾਈ ਦੁਪੱਟਾ ਵਾ। ਦੁਪੱਟਾ ਖੋਲੋ, ਮੈਂ ਗਾਂਹ ਰੰਗ ਵਿਖਾਵਾਂ।
ਓਹੋ ਭਾਜੀ।
ਇੱਕ ਕਲਰ ਪਿਆਜੀ ਦਾ, ਦੁਪੱਟਾ ਖੋਲ ਦੇ ਤਦ ਤੱਕ। ਪਿਆਜੀ ਕਲਰ, ਇੱਕ ਕਲਰ ਮਸਟਰਡ, ਇੱਕ ਕਲਰ ਇਹ ਵਾ ਆਪਣਾ ਚੈਰੀ ਬਲੋਸਮ ਹੈ।
ਯਾਰ।
ਇੱਧਰ ਦੁਪੱਟਾ ਦਿਖਾ ਦੇ।
ਦੁਪੱਟਾ ਬੜਾ ਪਿਆਰਾ ਜੀ, ਪਰ 2 ਕੁ ਮਿੰਟ ਲੱਗਣੇ ਖੁੱਲ੍ਹਣ ਲੱਗਿਆਂ, ਪਰ ਚੀਜ਼ ਬੜੀ ਐਂਡ ਜੀ।
990 ਰੁਪਏ ਦੁਪੱਟਾ। ਓਏ ਹੋਏ ਹੋਏ, ਕਿੰਨੀ ਲੁੱਕ ਆਈ ਹੈ ਸੂਟ ਦੀ।
ਮੈਂ ਕਹਿੰਦਾ ਓਏ।
ਆਏਗਾ ਤੁਹਾਨੂੰ ਸੂਟ ਪੈਕਿੰਗ ਚ।
ਆਏਗਾ ਇੰਦਾ ਬਸ। ਆਹ ਚੀਜ਼ ਆ ਮੈਂ
ਓਏ ਕਲਰ ਚੈੱਕ ਕਰਾ, ਰੌਲਾ ਬੜਾ ਪਾਉਂਦੇ। ਓਏ ਹੋਏ ਹੋਏ। ਪਿਆਜੀ, ਮਸਟਰਡ ਤੇ ਮੋਰਪੰਖੀ ਦੁਪੱਟਾ ਸੁਪਰ ਸੌਫਟ ਮਲ ਦਾ। ਦੇਖੋ, ਬ੍ਰਾਈਟ ਕਲਰ ਲੈਣੇ ਆ ਤੇ ਕੇਅਰ ਵੀ ਕਰਨੀ ਪਏਗੀ। ਸੂਟ 990 ਓਨਲੀ। ਕਲਰ ਕਿਹੜਾ ਚੈੱਕ ਕਰੋ।
V shape.
Style check ਕਰਨਾ ਕਿੰਨਾ ਪਿਆਰਾ, ਬਿਲਕੁਲ ਸਿੰਪਲ ਸੋਬਰ ਸਟਾਈਲ। ਮੈਂ ਕਢਾਈ ਚੈੱਕ ਕਰਨੀ। ਓਏ ਹੋਏ ਹੋਏ, ਮਸਲੀਨ ਦਾ ਸੂਟ ਹੈ, ਲਾਈਨਿੰਗ ਸ਼ਰਟ ਨੂੰ ਲੱਗੇਗੀ। ਘੇਰਾ ਚੈੱਕ ਕਰੀਂ ਹੁਣੇ ਘੇਰਾ। ਟ੍ਰਿਪਲ ਐਕਸਲ ਤੋਂ ਵੱਧ ਨਹੀਂ ਜੇ ਬਣਨਾ ਸੂਟ, ਠੀਕ ਹੈ। ਬਾਟਮ ਰਿਓਨ ਦੀ ਹੈ, ਦੁਪੱਟਾ ਨਾਲ ਸੈਮੀ ਮਸਲੀਨ ਦਾ ਵਾ, ਡਿਜ਼ਾਈਨਰ ਸੂਟ ਹੈ। ਦੁਪੱਟੇ ਦਾ ਸਾਰਾ ਕਟਵਰਕ ਚੈੱਕ ਕਰਾਈਂ। ਓਏ ਹੋਏ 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 ਹੋਏ। ਰੇਟ 1090। ਇੰਗਲਿਸ਼ ਪਿਆਜੀ, ਨਿਊ ਮਹਿੰਦੀ, ਇਹ ਪੈਰਟ ਨਹੀਂ ਜੀ ਹੈਗਾ। This is not parrot, this is not yellow. English, ਬਿਲਕੁਲ ਇੰਗਲਿਸ਼ ਕਲਰ ਹੈ। ਔਰ ਸ਼ਰਟ ਨੂੰ ਲਾਈਨਿੰਗ ਲੱਗੇਗੀ। ਇਹ ਬੇਸਿਕਲੀ ਇਹ ਸੂਟ ਉਹਨਾਂ ਕੁੜੀਆਂ ਵਾਸਤੇ ਹੈ ਜਿਨ੍ਹਾਂ ਨੇ ਬਸ ਸਿੰਪਲ ਸੋਬਰ ਸੂਟ ਪਾਉਣਾ ਹੈ ਔਰ ਘੈਂਟ ਚੀਜ਼ ਪਾਣੀ ਹੈ। ਸ਼ਰਟ ਨੂੰ ਲਾਈਨਿੰਗ ਲੱਗੇਗੀ, ਬਾਟਮ ਰਿਓਨ ਦੀ ਹੈ, pure, pure, pure antique piece. Glace cotton ਦੇ ਉੱਪਰ ਪੈਚ ਵਰਕ, ਆਲਵੇਜ਼ ਵੇਟਿੰਗ, ਜਿੰਨਾ ਮਰਜ਼ੀ ਸੂਟ ਵੇਚ ਲਓ, ਬ੍ਰਾਂਡਡ ਮਾਲ ਹੈ। ਗਲੇਸ ਕਾਟਨ ਦੇ ਉੱਪਰ ਨਾਲ 2x2 cambric ਦੀ ਬਾਟਮ ਹੈ, ਦੁਪੱਟਾ ਪਿਓਰ ਕੋਟੇ ਦਾ।
ਕੋਟਾ ਪ੍ਰਿੰਟ।
ਰੇਟ 790। ਸਟਾਈਲ ਹੈਗਾ ਥੋੜਾ ਜਿਹਾ ਉਹਨਾਂ ਕੁੜੀਆਂ ਦਾ ਜਿਹਨੇ ਰੋਜ਼ ਪਾਣਾ ਹੈ ਤੇ ਰੋਜ਼ ਧੋਣਾ ਹੈ। ਸਭ ਤੋਂ ਵੱਡੀ ਗੱਲ, ਲਾਈਫ ਬੜੀ ਘੈਂਟ ਸੀ। ਮੈਂ ਵੀ ਚੈੱਕ ਕਰੋ।
ਇੱਧਰ ਮਿਹਨਤ ਦਾ ਕੰਮ ਹੈ ਸਾਰਾ।
ਹਾਂ, ਇਹ ਜੋ ਅੱਗੇ ਪ੍ਰਿੰਟ ਹੈ, ਉਹੀ ਪਿੱਛੇ ਪ੍ਰਿੰਟ ਹੈ। ਡਿਜ਼ਾਈਨਰ ਸੂਟ ਹੈ। ਔਰ ਸਭ ਤੋਂ ਵਧੀਆ ਗੱਲ ਹੈ, ਕਲਰ ਸੋਲੋ ਹੈ। ਸੂਟ ਦੀ ਲੰਬਾਈ ਹੋਏਗੀ ਤੁਹਾਡੀ ਅਪਰੋਕਸੀਮੇਟ 49 ਪਲੱਸ। ਔਰ ਕੱਪੜਾ ਗਲੇਸ ਕਾਟਨ, ਗਲੇਸ ਕਾਟਨ ਮਤਲਬ ਅੱਪਰ ਕਾਟਨ, ਬ੍ਰਾਂਡਡ ਕਾਟਨ।
ਕੁਛ ਅਲੱਗ ਹਟ ਕੇ ਪਾਓਗੇ। ਭਾਜੀ, ਫਰਵਰੀ ਮਹੀਨੇ ਤੋਂ ਸ਼ੁਰੂ ਕੀਤਾ ਹੋਇਆ ਜੀ, ਜੂਨ ਖਤਮ ਹੋ ਚੱਲਾ, ਛੱਡੋ ਇਹਨੂੰ, ਕੋਈ ਹੋਰ ਨਵੀਂ ਵੈਰਾਈਟੀ।
ਬੜਾ ਵਿਕਦਾ, ਖੋਲ ਕੇ ਦਿਖਾ।
ਕੀ ਭਾਜੀ, ਫੇਰ ਉਹੀ ਗੱਲ ਹੈ।
ਇਹ ਸੂਟ ਸਾਡੀ ਸ਼ਾਪ ਦਾ ਮੋਸਟ ਵੇਟਿੰਗ ਸੂਟ ਹੈ, ਪਾਕਿਸਤਾਨੀ ਸੂਟ ਹੈ, ਲਾਈਨਿੰਗ ਲਾਉਣ ਦੀ ਲੋੜ ਨਹੀਂ। ਚਿਕਨਕਾਰੀ ਦੇ ਉੱਤੇ ਗਲਾ ਵੀ ਸ਼ੇਪ, ਬਾਟਮ ਨਾਲ ਕੈਮਰਿਕ ਦੀ, ਲਾਈਨਿੰਗ ਲਾਉਣ ਦੀ ਲੋੜ ਨਹੀਂ।
ਦੁਪੱਟਾ।
ਇੰਨਾ ਵਿਕਦਾ ਜੇ ਪੁੱਛੋ ਕੋਈ ਨਾ ਯਾਰ।
ਸਹੀ ਗੱਲ, ਸਹੀ ਗੱਲ ਹੈ।
ਦੁਪੱਟਾ, ਦੁਪੱਟਾ। ਰੇਟ ਜੂਨ ਦਾ ਆਇਆ 990, ਨਾ ਕਦੀ ਉਹਨੇ 1 ਰੁਪਏ ਘਟਾਇਆ, ਨਾ ਕਦੀ ਮੰਨਦਾ, ਨਾ ਕਦੀ ਗੱਲ ਸੁਣਦਾ।
ਤੇ ਆਪਾਂ ਵੀ ਹੋ ਜੀ 990।
English lemon.
ਇੰਗਲਿਸ਼ ਬਾਬਾ।
ਸਾਰੇ ਇੰਗਲਿਸ਼ ਹੀ ਨੇ ਭਾਜੀ।
ਇਹ 200 ਦਾ ਕਹਿ ਦਈਏ ਕਿ ਪਿਆਜੀ?
ਨਹੀਂ ਜੀ ਭਾਜੀ, ਹੌਟ ਪਿੰਕ।
ਹੌਟ ਨਹੀਂ ਗਾ, ਚੁੱਪ ਕਰੋ। ਪਿਆਜੀ ਹੈ, ਪਿਆਜੀ, ਪਿਆਜੀ, ਇੰਗਲਿਸ਼ ਪਿਆਜੀ।
ਔਰ ਫਰੋਜੀ।
ਤੇ ਫਰੋਜੀ ਰੰਗ, ਇਹ ਰੰਗ ਘੱਟ ਹੈਗਾ ਜੀ, ਇਹਦਾ ਆਰਡਰ ਘੱਟ ਕਰਨਾ। ਇਹ ਰੰਗ ਘੱਟ ਹੈਗਾ ਨਾ, ਇਹ ਵਾਲਾ ਰੰਗ, ਇਹ ਦੋ ਰੰਗ ਘੱਟ ਮਿਲੇ ਇਸ ਵਾਰੀ, ਇਹ ਦੋ ਰੰਗ ਘੱਟ ਨੇ, ਇਹ ਰੰਗ ਖੁੱਲ੍ਹਾ ਡੁੱਲ੍ਹਾ। 990 ਦੇ ਹਿਸਾਬ ਨਾਲ ਪੂਰਾ ਲੇਸ ਵਰਕ, ਲਾਈਨਿੰਗ ਲਾਉਣ ਦੀ ਲੋੜ ਨਹੀਂ, ਸੀ ਥਰੂ ਜ਼ੀਰੋ ਔਰ ਚੁੰਨੀ ਦਾ ਦੁਪੱਟਾ ਐਂਡ ਗ੍ਰੇਡ, ਏ ਗ੍ਰੇਡ। ਔਰ ਮਸਲੀਨ ਦੇ ਉੱਤੇ ਕਢਾਈ ਚੈੱਕ ਕਰਾਈ, ਪੂਰਾ ਚਿਕਨਕਾਰੀ ਕਰਕੇ ਡਿਜ਼ਾਈਨਰ ਸੂਟ ਹੈ, ਲੈਸਾਂ ਵਾਲਾ ਲੱਗਾ ਹੈ। ਰੇਟ ਸੂਟ ਦਾ ਸੀਗਾ 1890, ਅੱਜ ਦਾ ਰੇਟ 1240। ਸੂਟ ਦਾ
ਭਾਜੀ, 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 ਇੱਧਰ।
ਦੁਪੱਟਾ ਦਿਖਾ ਦਈਏ।
ਮੈਂ ਕਹਿੰਦਾ ਤੁਸੀਂ ਬਾਕੀ ਗੱਲਾਂ ਛੱਡੋ, ਇੱਧਰ ਵੇਖੋ।
1240 ਰੁਪਏ ਚ ਦੁਪੱਟਾ ਔਰਗੈਂਜ਼ਾ ਦਾ।
ਭਾਜੀ, ਮੇਰਾ ਖਿਆਲ 1240 ਦਾ ਇਕੱਲਾ ਦੁਪੱਟਾ ਹੀ ਜੇ।
ਸਟਾਈਲਿਸ਼ ਸੂਟ ਹੈ। ਲੈ ਵੀ ਘੇਰਾ ਚੈੱਕ ਕਰੋ।
ਮੈਂ ਕਿਹਾ ਡਬਲ ਜੇ।
ਘੇਰਾ ਚੈੱਕ ਕਰਾਓ, ਘੇਰਾ ਚੈੱਕ ਕਰਾਓ, ਘੇਰਾ ਚੈੱਕ ਕਰਾਓ। 1240 ਦੇ ਵਿੱਚ ਇਹ ਉਹ ਕੈਟਾਗਰੀ ਏ, ਉਹ ਕੈਟਾਗਰੀ ਏ ਕਿ ਜੇ ਤੁਸੀਂ ਬਾਹਰ ਅੰਦਰ semi formal party wear suit ਪਾਣਾ ਹੈ, ਉਹ ਵੀ ਇਹ ਚੈੱਕ ਕਰਾਓ, ਚੈੱਕ ਕਰਾਓ, ਇਹ ਚੈੱਕ ਕਰੋ।
ਮੈਂ ਕਹਿੰਦਾ ਅਲੱਗ ਜਿਹੀ ਚੀਜ਼, ਕੁਝ ਹਟ ਕੇ ਜੇ ਭਾਜੀ। ਮੇਰਾ ਭਾਜੀ, ਲਾਈਨਿੰਗ ਨਾਲ ਹੈ ਕਿ?
1240। ਨਹੀਂ, ਲਾਈਨਿੰਗ ਨਾਲ ਨਹੀਂ ਹੈਗੀ, ਦੁਪੱਟਾ ਸਲਵਾਰ ਹੀ ਭਰਾ।
ਅੱਛਾ, ਅੱਛਾ, ਮੈਂ
ਉਹ ਸਲਵਾਰ।
ਚਲੋ, ਦੁਪੱਟਾ ਚੈੱਕ ਕਰੋ, ਓਏ ਹੋਏ।
1240 ਰੇਟ ਹੈ, ਮਸਲੀਨ ਦਾ ਸੂਟ ਹੈ, ਪਾਕਿਸਤਾਨੀ ਸਟਾਈਲ ਹੈ, ਲੇਸਿਸ ਲੱਗੀਆਂ ਨੇ, ਪੂਰਾ ਗਲੇ ਤੇ ਕੰਮ ਹੈ, ਘੇਰੇ ਤੇ ਕੰਮ ਹੈ, ਬਾਟਮ ਰਿਓਨ ਦੀ ਹੈ, ਸ਼ਰਟ ਨੂੰ ਲਾਈਨਿੰਗ ਲੱਗੇਗੀ। ਸੂਟ ਦੀ ਲੰਬਾਈ 46, 48 ਹੈ, ਦੁਪੱਟਾ ਔਰਗੈਂਜ਼ਾ ਦਾ, ਓਕੇ। ਇੰਨੀ ਕੋਈ ਵੇਟਿੰਗ ਹੈ, ਜਿੰਨੀ ਵਾਰੀ ਆਂਦਾ ਓਨੀ ਵਾਰੀ ਖਤਮ, ਖਤਮ, ਖਤਮ। ਚੁੰਨੀ ਖੋਲੋ, ਚੁੰਨੀ ਖੋਲੋ, ਚੁੰਨੀ ਖੋਲੋ।
ਕੱਟ ਵਰਕ ਦੁਪੱਟਾ ਜੀ।
ਇਹ ਨਵਾਂ ਕਨਸੈਪਟ ਬਣਾਇਆ ਗਰਲਸ ਲਈ। ਇਹਦਾ ਕੋਟ ਸੈਟ ਸਵਾਓ, ਸੂਟ ਸਵਾਓ, ਜੋ ਮਰਜ਼ੀ ਸਵਾਓ। ਚੁੰਨੀ ਕੱਟ ਵਰਕ ਦੀ ਮਸਲੀਨ ਦੀ, ਚੁੰਨੀ ਤੇ ਪੂਰਾ ਕਢਾਈ ਆਏਗੀ। ਸੂਟ ਮਸਲੀਨ ਦਾ, ਬੋਲਡ ਪ੍ਰਿੰਟ ਦਾ, ਪਫ ਦਾ ਕੰਮ ਪੱਟੀ ਕਰਾ ਕੇ, ਨਾਲ ਪੂਰੀ ਫੋਇਲ ਦਾ ਕੰਮ ਕਰਾ ਕੇ, ਬਾਟਮ ਨਾਲ ਕੈਮਰਿਕ ਦੀ ਪਿਓਰ ਫਰੋਜ਼ੀ ਰੰਗ ਦੀ, ਕਲਰ ਖਰਾਬ ਨਹੀਂ ਹੋਏਗਾ। ਸੂਟ ਦੀ ਲੰਬਾਈ ਹੋਏਗੀ 46, 48 ਤੱਕ। ਜੋ ਅੱਗੇ ਪ੍ਰਿੰਟ ਤੋਂ ਪਿੱਛੇ ਪ੍ਰਿੰਟ। ਇੱਕ ਵਾਰੀ ਦੁਬਾਰਾ ਗੱਲ ਸਮਝੋ ਧਿਆਨ ਨਾਲ, ਸੂਟ ਪ੍ਰਿੰਟਡ, ਦੁਪੱਟਾ ਡਿਜ਼ਾਈਨਰ ਗਰਲਸ ਵਾਸਤੇ, ਮਦਰਸ ਵੀ ਪਾਉਣ, ਕੋਈ ਗੱਲ ਨਹੀਂ, ਪਰ ਇਹ ਕਨਸੈਪਟ ਦਾ ਦੁਪੱਟੇ ਦਾ ਬਾਹਰ ਨਾਰਮਲ ਇੰਨਾ ਵਿਕਦਾ ਹੈ, ਇੰਨਾ ਵਿਕਦਾ ਹੈ, ਚੌਥੀ ਵੀਡੀਓ ਜੇ ਵੀ always waiting, always waiting, always waiting. ਜਿੰਨੀ ਵਾਰੀ ਆਂਦਾ ਓਨੀ ਵਾਰੀ ਖਤਮ। ਇਹਦੀ ਮਲ ਦੇ ਵਿੱਚ ਇਹ ਡਿਜ਼ਾਈਨ ਅੱਗੇ ਆਇਆ ਸੀ ਬਲੂ ਦੇ ਵਿੱਚ, ਅਸੀਂ ਆਰਡਰ ਦੇ ਉੱਤੇ ਆਪਣੇ ਕਲਰ ਦੇ ਕੇ ਇੰਗਲਿਸ਼ ਕਲਰ ਬਣਵਾਏ ਆ। ਸੁਪਰ ਸੌਫਟ ਮਲ ਕਾਟਨ ਹੈ, ਲਾਈਨਿੰਗ ਲਾਉਣ ਦੀ ਲੋੜ ਨਹੀਂ। 48 ਪਲੱਸ ਲੰਬਾਈ ਬਣੇ, ਘੇਰਾ ਚੈੱਕ ਕਰਾ, ਘੇਰਾ।
ਪਤਾ ਕੀ ਕਹਿੰਦੇ ਸੀ ਭਾਜੀ, ਬਲੂ ਬਲੂ ਹੀ ਦਿੰਦੇ ਜੇ, ਕੋਈ ਹੋਰ ਰੰਗ ਵੀ ਦਿਖਾਓ।
ਵਿੱਚ ਹੀ ਫਿਰ।
ਬਲੂ ਵੇਚਦੇ ਨੇ ਦਿਹਾੜੀ ਦੇ ਪਤਾ ਨਹੀਂ ਕੀ ਸਾਰੇ ਹੀ, ਪਰ ਰੰਗ ਮੰਗ ਡਿਮਾਂਡ ਜਿਹਦੀ, ਕਲਰ ਲਿਆਓ, ਕਲਰ ਲਿਆਓ।
ਦੁਪੱਟਾ ਬਹੁਤ ਸੋਹਣਾ ਹੈ, ਪਿਓਰ ਸਰਦਾਰੀ ਸੂਟ ਕਹਿ ਲਓ, ਡਿਜ਼ਾਈਨਰ ਕਹਿ ਲਓ, ਇੰਗਲਿਸ਼ ਕਲਰ ਹੈ, ਰੇਟ 1240। ਪਹਿਲਾ ਕਲਰ ਲੈਮਨ, ਇਹ ਰੰਗ ਤੁਸੀਂ ਖੋਲੋ ਥੋੜਾ, ਮੈਂ ਖੋਲ੍ਹਾਂ।
ਇੰਗਲਿਸ਼ ਪੀਚ।
ਉਹ ਖੋਲ ਦਾ ਦੁਪੱਟਾ।
ਭਾਜੀ, ਇਹਨਾਂ ਖੋਲ੍ਹਣ ਦੀ ਲੋੜ ਹੈ? ਮੈਂ ਕਹਿੰਦਾ ਸੂਟਾਂ ਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ ਭਾਜੀ ਕੋਈ।
ਵੇਚਣ ਤੇ ਪਹਿਲੀ ਵਾਰੀ ਆਏ। ਇਹ ਕੱਪੜਾ ਉਹ ਆਰਡਰ ਕਰੇ ਜਿਹਨੇ ਲਾਈਨਿੰਗ ਨਹੀਂ ਲਾਣੀ, ਜਿਹਨੇ ਰੋਜ਼ ਧੋਣਾ ਹੈ, ਰੋਜ਼ ਪਾਣਾ ਹੈ, ਜਿਹਨੂੰ ਟਰਾਂਸਪੇਰੈਂਸੀ ਨਹੀਂ ਚਾਹੀਦੀ, ਜਿਹਨੂੰ ਸੀ ਥਰੂ ਨਹੀਂ ਚਾਹੀਦਾ ਔਰ ਜਿਹਨੇ ਰੋਜ਼ ਆਫਿਸ ਜਾਣਾ ਹੈ, ਇਹ ਸੂਟ ਉਹਨਾਂ ਵਾਸਤੇ ਹੈ। ਲੁੱਕ ਨਾਲੋਂ ਕੱਪੜਾ ਅੱਛਾ ਹੈ, ਡਿਜ਼ਾਈਨਿੰਗ ਅੱਛੀ ਹੈ ਔਰ ਸੋਬਰਟੀ ਜ਼ਿਆਦਾ। ਤੇ ਦੀ ਮਲ ਦੇ ਉੱਪਰ ਬਿਲਕੁਲ ਨਵਾਂ ਡਿਜ਼ਾਈਨ ਹੈ, ਬੜਾ ਹੀ ਪਿਆਰਾ ਕਲਰ ਹੈ, ਟੀਲ ਬਲੂ ਦੇ ਨਾਲ ਕਿਹੜਾ ਕਲਰ ਹੈ? ਮਿਲਕੀ ਵਾਈਟ ਕਹਿ ਲਓ ਜਾਂ ਪਰਲ ਵਾਈਟ ਕਹਿ ਲਓ, ਲੜੀ ਵੀ ਤੁਸੀਂ ਕਹਿਣਾ ਚਿੱਟਾ ਮੋਤੀਆ ਨਹੀਂ, ਪਰਲ ਵਾਈਟ।
ਮੈਂ ਤੇ ਅੰਗਰੇਜ਼ੀ ਵੀ ਕਹਿ ਦੇਣਾ ਭਾਜੀ, ਇੰਗਲਿਸ਼।
ਇਹ ਕਢਾਈ ਚੈੱਕ ਪੂਰਾ ਡਿਜ਼ਾਈਨਰ ਸੂਟ ਹੈ, ਪੂਰਾ ਡਿਜ਼ਾਈਨਰ ਸੂਟ, ਪੂਰਾ ਪੈਚ ਵਰਕ ਦਾ ਕੰਮ।
ਅਲੱਗ ਜਿਹਾ।
ਸਭ ਤੋਂ ਵੱਡੀ ਗੱਲ, ਰੈਡ ਖੋਲੋ, ਗਲੇਸ ਕਾਟਨ ਦੇ ਉੱਪਰ ਹੈ, ਬਾਟਮ ਕੈਮਰਿਕ ਦੀ। ਰੇਟ ਸਿਰਫ 1490। ਸੂਟ ਦਾ ਘੇਰਾ ਹੋਏਗਾ 28 ਪਲੱਸ, ਲੰਬਾਈ ਬਣੇਗੀ 48 ਪਲੱਸ। ਲਾਈਨਿੰਗ ਆਉਣ ਦੀ ਲੋੜ ਨਹੀਂ, ਮਸ਼ੀਨ ਵਾਸ਼ੇਬਲ ਕੁਆਲਿਟੀ। ਦੁਪੱਟਾ 2x2 soft ਮਲ, ਦੁਪੱਟਾ ਬੜਾ ਸੌਫਟ ਹੈ, ਅੱਪਰ ਟੇਸਟ ਹੈ ਅੱਪਰ। ਬੋਲ ਦੋ ਹੁਣ ਕੁਛ ਵੀ।
ਮੈਂ ਕਹਿੰਦਾ ਭਾਈ, ਬੋਲਣ ਜੋਗਾ ਕੋਈ ਹੋਵੇ ਤੇ ਮੈਂ ਬੋਲਾਂ, ਕਿਉਂਕਿ ਸੂਟ ਹੀ ਐਡਾ ਅਲੱਗ ਜਿਹਾ ਹੈਗਾ ਜੇ ਐਂਡ।
ਬਹੁਤ ਸੋਹਣਾ ਸੂਟ, ਬਿਲਕੁਲ ਪ੍ਰੀਮੀਅਮ ਕਾਟਨ ਹੈ, ਸੌਫਟ ਕਾਟਨ ਹੈ, ਦੁਪੱਟਾ ਪੂਰਾ ਮਲ ਦਾ ਹੈ, ਲੜੀ ਕਢਾਈ ਚੈੱਕ ਕਰੋ।
ਮੈਂ ਕਿਹਾ ਭਾਜੀ, ਗਰਲਿਸ਼ ਲੁੱਕ ਹੈਗੀ ਜੀ। ਔਰ ਹੈਂਡ ਦਾ ਕੰਮ ਸਾਰਾ ਗਾਂਢੇ ਦਾ ਕੰਮ ਜੀ।
ਹੈਂਡ ਦਾ ਕੰਮ ਹੈ। ਰੇਟ 820 ਰੁਪਏ। ਹਰ ਇੱਕ ਦਾ ਟੇਸਟ ਨਹੀਂ ਗਿਆ, ਇਹ ਥੋੜਾ ਜਿਹਾ ਉਹਨਾਂ ਦਾ ਟੇਸਟ ਹੈ ਜਿਹੜੇ ਕਸਟਮਰ ਸੋਬਰਟੀ ਰਾਇਲਟੀ ਚਾਹੁੰਦੇ ਨੇ। ਸੂਟ ਸੌਫਟ ਕਾਟਨ ਹੈ, ਕਢਾਈ ਚੈੱਕ ਕਰਾ ਦੇ, ਫੇਰ ਚੈੱਕ ਕਰਾ।
ਪ੍ਰਿੰਟ ਸਲਵਾਰ ਜੀ, ਇਹਦਾ ਪੈਂਟ।
ਸੌਫਟ ਮਲ ਦਾ, ਖਾਸੀਅਤ ਹੈਗੀ ਹੈ, ਪ੍ਰਿੰਟ ਬਿਲਕੁਲ ਸੋਬਰ ਹੈ। ਇਹ ਚੈੱਕ ਕਰਾ ਯਾਰ, ਸਾਰਾ ਹੱਥ ਦਾ ਕੰਮ। 820 ਰੁਪਈਆਂ ਚ ਤੇ ਹੈ, ਲੁੱਟ ਲਓ।
ਦੁਪੱਟਾ ਦਿਖਾ ਦਿਓ।
ਲੁੱਟ ਲਓ, ਦੁਪੱਟਾ ਦਿਖਾ।
ਪ੍ਰਿੰਟ ਆ ਲਓ, ਬਿਲਕੁਲ ਮਾਲਾ।
ਉਹ ਖੋਲ ਕੇ ਵਿਖਾ।
ਉਹ ਭਾਜੀ, ਜੇਬੇ 'ਚ ਪੈ ਜਾਣਾ ਹੈ।
ਜੇਬੇ 'ਚ ਗਾਹਕ ਨੇ ਥੋੜੀ ਪਾ ਕੇ ਜਾਣਾ, ਗਾਹਕ ਨੇ ਸੂਟ ਖੋਲ ਕੇ।